The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
12 ਜੂਨ 2025 ਦਿਨ ਵੀਰਵਾਰ, ਜੇਠ ਮਹੀਨੇ ਦੀ 30 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਹੁਣ ਜਲਦ ਆਪਣੀ ਐਡਮਿੰਟਨ ਲੋਕੇਸ਼ਨ ਖੋਲ੍ਹਣੀ ਹੈ ਜੀ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਬਹੁਤ ਹੀ ਵੱਡੀ ਡੀਲਰਸ਼ਿਪ ਤੇ ਨਾਲੇ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜਗਮੀਤ ਸਿੰਘ ਹੁਣਾਂ ਦੀ, ਜਿਨ੍ਹਾਂ ਦੀ ਜਾਨ ਨੂੰ ਭਾਰਤੀ ਏਜੰਟਾਂ ਤੋਂ ਖਤਰਾ ਸੀਗਾ। ਇਸ ਸੰਬੰਧੀ ਇੱਕ ਖੁਲਾਸਾ ਹੋਇਆ, ਆਪਾਂ ਵਿਸਥਾਰ 'ਚ ਉਹਦੀ ਗੱਲਬਾਤ ਕਰਾਂਗੇ। ਮੋਦੀ ਦੇ ਸੱਦੇ ਨੂੰ ਲੈ ਕੇ ਸਿੱਖ ਜਥੇਬੰਦੀਆਂ ਪਾਰਲੀਮੈਂਟ ਹਿੱਲ ਤੇ ਪਹੁੰਚੀਆਂ ਹੋਈਆਂ। ਅੱਜ ਇੱਕ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ ਹੈ, ਉਹਦੇ ਵਿੱਚ ਕੀ ਖਦਸ਼ੇ ਪ੍ਰਗਟਾਏ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਕੱਲ੍ਹ ਸਰੀ ਸ਼ਹਿਰ ਦੇ ਵਿੱਚ ਇੱਕ ਐਬਸਫੋਰਡ ਦੇ ਕਾਰੋਬਾਰੀ ਦੀ ਹੱਤਿਆ ਕੀਤੀ ਗਈ ਹੈ, ਉਹਨਾਂ ਦੀ ਮੌਤ ਹੋਈ ਹੈ। ਇਸ ਸੰਬੰਧੀ ਇੱਕ ਜ਼ਿੰਮੇਵਾਰੀ ਵੀ ਆਈ ਹੈ। ਪੂਰੀ ਗੱਲਬਾਤ ਆਪਾਂ ਪ੍ਰੋਗਰਾਮ 'ਚ ਕਰਾਂਗੇ। ਇਸ ਦੇ ਨਾਲ ਹੀ ਇੱਕ ਭਾਰਤ ਤੋਂ ਬੇਹੱਦ ਦੁਖਦਾਈ ਖਬਰ ਆਈ ਹੈ, ਜਿਹੜੀ ਕਿ ਉਹ ਏਅਰ ਇੰਡੀਆ ਦਾ ਇੱਕ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਇਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਮਾਰੇ ਗਏ ਆ, ਜਹਾਜ਼ ਦੇ ਵਿੱਚ ਸਵਾਰ ਵੀ ਅਤੇ ਜਿੱਥੇ ਜਹਾਜ਼ ਡਿੱਗਿਆ ਉੱਥੇ ਵੀ ਮੌਤਾਂ ਹੋਈਆਂ। ਤੇ ਇਸ ਦੇ ਨਾਲ ਆਪਾਂ ਇਰਾਨ ਤੇ ਇਜ਼ਰਾਈਲ ਦੇ ਵਿੱਚ ਜਿਹੜੀ ਟਸਲ ਚੱਲ ਰਹੀ ਹੈ, ਲੜਾਈ ਦਾ ਰੂਪ ਲੈ ਰਹੀ ਹੈ, ਸੰਕੇਤ ਮਿਲ ਰਹੇ ਆ, ਉਹਦੀ ਵੀ ਗੱਲ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ G7 ਸਮਾਗਮ 'ਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੱਦਾ ਦੇਣ ਦੇ ਕਾਰਨ ਕਾਫੀ ਵਾਵੇਲਾ ਚੱਲ ਰਿਹਾ ਇਸ ਵੇਲੇ। ਇਸੇ ਦਰਮਿਆਨ ਇੱਕ ਐਕਸਕਲੂਸਿਵ ਸਟੋਰੀ Canada ਦੇ ਪ੍ਰਮੁੱਖ ਚੈਨਲ ਗਲੋਬਲ ਨਿਊਜ਼ ਨੇ ਕੱਢੀ ਆ, ਜਿਹਦੇ ਵਿੱਚ ਦੱਸਿਆ ਗਿਆ ਕਿ ਭਾਰਤੀ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਦੌਰਾਨ, ਵਿਦੇਸ਼ੀ ਦਖਲਅੰਦਾਜ਼ੀ ਦੇ ਦੌਰਾਨ ਜਿੱਥੇ ਆਮ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਉੱਥੇ NDP ਦੇ ਆਗੂ ਜਗਮੀਤ ਸਿੰਘ ਵੀ ਇਸ ਤੋਂ ਬਚੇ ਨਹੀਂ ਹੈਗੇ। ਸੋ ਉਹਨਾਂ ਦੀ ਜਾਨ ਨੂੰ ਵੀ ਖਤਰਾ ਸੀਗਾ ਤੇ ਇਸ ਸੰਬੰਧੀ ਤਕਰੀਬਨ 18 ਮਹੀਨੇ ਪਹਿਲਾਂ ਪੁਲਿਸ ਉਹਨਾਂ ਦੀ ਸੁਰੱਖਿਆ ਕਰ ਰਹੀ ਸੀਗੀ, ਕਿਉਂਕਿ ਭਾਰਤੀ ਏਜੰਟ ਉਹਨਾਂ ਦੇ ਦੁਆਲੇ ਘੁੰਮ ਰਹੇ ਸੀਗੇ। ਸੋ ਇਸ ਦੌਰਾਨ ਗਲੋਬਲ ਨਿਊਜ਼ ਨੇ ਦੱਸਿਆ ਕਿ ਇੱਕ ਭਾਰਤੀ ਸਰਕਾਰੀ ਏਜੰਟ ਜਗਮੀਤ ਸਿੰਘ ਦੀ ਨਜ਼ਦੀਕੀ ਨਿਗਰਾਨੀ ਕਰ ਰਿਹਾ ਸੀਗਾ, ਜਿਸ ਕਾਰਨ RCMP ਨੇ 18 ਮਹੀਨੇ ਪਹਿਲਾਂ ਇਸ NDP ਆਗੂ ਦੀ ਸੁਰੱਖਿਆ ਵਧਾ ਦਿੱਤੀ ਸੀਗੀ। ਉਹਦੇ ਘਰ ਦੇ ਦੁਆਲੇ ਸੁਰੱਖਿਆ ਸਖਤ ਕਰ ਦਿੱਤੀ ਗਈ ਸੀਗੀ ਅਤੇ ਇੱਥੋਂ ਤੱਕ ਕਿ ਜਦੋਂ ਕਿਤੇ ਜਾਂਦੇ ਸੀ, ਉਹਨਾਂ ਦੇ ਨਾਲ ਸੁਰੱਖਿਆ ਅਮਲਾ ਵਧਾ ਦਿੱਤਾ ਗਿਆ ਸੀ, ਉਹਨਾਂ ਦੀ ਜਾਨ ਨੂੰ ਖਤਰਾ ਸੀਗਾ। ਸੋ ਇਹ ਏਜੰਟ ਜਿਹਦੀ ਗੱਲ ਕੀਤੀ ਜਾ ਰਹੀ ਆ, ਇਹਦੇ ਬਾਰੇ ਦੱਸਿਆ ਗਿਆ ਕਿ ਇਹ ਭਾਰਤ ਸਰਕਾਰਾਂ ਦੁਆਰਾ ਚਲਾਏ ਜਾ ਰਹੇ ਇੱਕ ਕੰਮਕਾਜ ਦੇ ਨਾਲ ਜੁੜਿਆ ਹੋਇਆ ਸੀਗਾ ਤੇ ਉਹ ਜਗਮੀਤ ਸਿੰਘ ਦੇ ਉੱਤੇ ਰੋਜ਼ਾਨਾ ਨਜ਼ਰ ਰੱਖਦਾ ਸੀ ਵੀ ਉਹ ਕਦੋਂ ਆਉਂਦਾ, ਕਦੋਂ ਜਾਂਦਾ, ਕੀ ਕਰਦਾ, ਕਿੱਥੇ ਖਾਣ ਜਾਂਦਾ, ਕਿੱਥੇ ਕਸਰਤ ਕਰਨ ਜਾਂਦਾ, ਕਦੋਂ ਟਰੈਵਲ ਕਰਦਾ, ਉਹਦੇ ਪਰਿਵਾਰ ਦੇ ਵਿੱਚ ਕੀ ਚੱਲਦਾ ਹੈਗਾ। ਸੋ ਇਹ ਸਾਰੀ ਜਾਣਕਾਰੀ ਉਹਦੇ ਕੋਲੇ ਸੀ। ਸੋ ਉਹ ਵਿਅਕਤੀ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਸੰਬੰਧਿਤ ਦੱਸਿਆ ਗਿਆ ਆ, ਉਹੀ ਗੈਂਗ ਜਿਹਨੇ ਕਿ ਭਾਈ ਹਰਦੀਪ ਸਿੰਘ ਨਿੱਝਰ ਨੂੰ ਜਿਹੜਾ ਆ ਕਤਲ ਕਰਨ ਦੀ ਜ਼ਿੰਮੇਵਾਰੀ ਚੱਕੀ ਆ, ਜਿਹਨੇ ਸਿੱਧੂ ਮੂਸੇਵਾਲੇ ਨੂੰ ਕਤਲ ਕਰਨ ਦੀ ਜ਼ਿੰਮੇਵਾਰੀ ਚੱਕੀ ਆ, ਉਹੀ ਲਾਰੈਂਸ ਬਿਸ਼ਨੋਈ ਜਿਹੜਾ ਕਿ ਹੁਣ ਗੁਜਰਾਤ ਦੀ ਇੱਕ ਜੇਲ੍ਹ ਦੇ ਵਿੱਚ ਨਜ਼ਰਬੰਦ ਆ, ਪਰ ਉਹ ਭਾਰਤੀ ਮੀਡੀਆ ਦੇ ਨਾਲ ਜੇਲ੍ਹ ਵਿੱਚੋਂ ਵੀ ਇੰਟਰਵਿਊ ਕਰ ਲੈਂਦਾ ਤੇ ਇੰਟਰਵਿਊ ਕਰਨ ਵਾਲੇ ਪੱਤਰਕਾਰਾਂ ਨੂੰ ਕਦੀ ਭਾਰਤ ਸਰਕਾਰ ਜਾਂ ਪੁਲਿਸ ਪੁੱਛਦੀ ਨਹੀਂ ਵੀ ਤੁਸੀਂ ਸੰਬੰਧ ਕਿੱਦਾਂ ਬਣਾ ਲਏ। ਸੋ ਲਾਰੈਂਸ ਬਿਸ਼ਨੋਈ, ਜਿਹਦੇ ਉੱਤੇ ਪਹਿਲਾਂ ਵੀ ਖੁੱਲ੍ਹ ਕੇ RCMP ਕਹਿ ਚੁੱਕੀ ਆ ਕਿ Canada ਦੇ ਵਿੱਚ ਹਿੰਸਕ ਘਟਨਾਵਾਂ ਨੂੰ ਅੰਜਾਮ ਇਸ ਗੈਂਗ ਵੱਲੋਂ ਦਿੱਤੇ ਗਏ ਆ। ਸੋ ਉਹਦੇ ਇੱਕ ਜਿਹੜਾ ਨਾਲ ਰਲੇ ਹੋਏ ਵਿਅਕਤੀ ਵੱਲੋਂ, ਜਿਹੜਾ ਕਿ ਭਾਰਤ ਸਰਕਾਰ ਦੇ ਵਾਸਤੇ ਵੀ ਕੰਮ ਕਰਦਾ ਸੀਗਾ, ਉਹਦੇ ਵੱਲੋਂ ਜਗਮੀਤ ਸਿੰਘ ਦੀ ਨਿਗਰਾਨੀ ਕੀਤੀ ਜਾ ਰਹੀ ਸੀ। ਸੋ ਇਹ ਜਿਹੜਾ ਇੱਕ ਵੱਡਾ ਖੁਲਾਸਾ ਹੋਇਆ, ਇਹਨੇ ਅੱਜ ਖੜ੍ਹੇ ਪਾਣੀਆਂ ਦੇ ਵਿੱਚ ਹਲਚਲ ਮਚਾ ਦਿੱਤੀ ਆ।
ਪੁਲਿਸ ਨੇ 2023 ਦੇ ਅੰਤ ਦੇ ਵਿੱਚ ਇਹ ਜਗਮੀਤ ਸਿੰਘ ਨੂੰ ਦੱਸਿਆ ਸੀਗਾ ਕਿ ਤੁਹਾਡੀ ਜਾਨ ਨੂੰ ਖਤਰਾ ਆ ਤੇ ਉਸ ਤੋਂ ਬਾਅਦ ਉਹਨਾਂ ਦੀ ਸੁਰੱਖਿਆ ਕਾਫੀ ਸਖਤ ਕਰ ਦਿੱਤੀ ਗਈ ਸੀ। ਵੈਸੇ 2025 ਦੀਆਂ ਚੋਣਾਂ ਜਿਹੜੀਆਂ ਹੁਣੇ ਹੋ ਕੇ ਹਟੀਆਂ, ਉਹਦੇ ਦੌਰਾਨ ਜਗਮੀਤ ਸਿੰਘ ਨੇ ਕੁਝ ਇਸ਼ਾਰੇ ਦਿੱਤੇ ਸੀਗੇ, ਪਰ ਗੱਲ ਖੁੱਲ੍ਹ ਕੇ ਨਹੀਂ ਕੀਤੀ ਸੀ। ਪਰ ਅੱਜ ਦੀ ਸਟੋਰੀ ਤੋਂ ਬਾਅਦ ਗੱਲ ਖੁੱਲ੍ਹ ਕੇ ਸਾਹਮਣੇ ਆ ਗਈ ਆ। ਜਗਮੀਤ ਸਿੰਘ ਨੇ ਇਹ ਵੀ ਦੱਸਿਆ ਕਿ RCMP ਨੇ ਉਹਨਾਂ ਨੂੰ ਕਦੀ ਸਿੱਧੇ ਤੌਰ ਦੇ ਉੱਤੇ ਅਜਿਹਾ ਨਹੀਂ ਸੀ ਦੱਸਿਆ ਕਿ ਧਮਕੀ ਦੇ ਪਿੱਛੇ ਕੌਣ ਸੀਗਾ, ਪਰ ਇਸ਼ਾਰਾ ਉਹਨਾਂ ਦਾ ਇੱਕ ਵਿਦੇਸ਼ੀ ਸਰਕਾਰ ਵੱਲ ਹੀ ਸੀ, ਜੋ ਕਿ ਭਾਰਤ ਸਰਕਾਰ ਆ। ਤੇ ਇਹ ਵੀ ਕਿਹਾ ਕਿ ਇਹ ਭਾਰਤੀ ਏਜੰਟ ਇੱਕ ਕੇਂਦਰੀ ਰਾਜਨੀਤਿਕ ਆਗੂ ਜਿਹੜਾ ਭਾਰਤ ਦਾ ਆ, ਉਹਦੇ ਹੀ ਇਸ਼ਾਰੇ ਦੇ ਉੱਤੇ ਵੇਰਵੇ ਇਕੱਠੇ ਕਰ ਰਿਹਾ ਸੀਗਾ ਤੇ ਇਹ ਇੱਕ ਨਵੀਆਂ ਚਿੰਤਾਵਾਂ ਨੂੰ ਜਨਮ ਦੇ ਰਿਹਾ ਆ। ਪਹਿਲਾਂ ਹੀ RCMP ਇਹ ਗੱਲ ਕਹਿ ਚੁੱਕੀ ਆ ਕਿ ਜੋ ਵੀ Canada ਦੇ ਵਿੱਚ ਫਿਰੌਤੀਆਂ, ਧਮਕੀਆਂ, ਕਤਲਾਂ ਦਾ ਸਿਲਸਿਲਾ ਜਾਰੀ ਹੋਇਆ, ਇਹਦੇ ਵਿੱਚ ਭਾਰਤੀ ਗੈਂਗ ਜਿਹੜੇ ਆ ਭਾਰਤੀ ਸਟੇਟ ਦੀ ਸ਼ਮੂਲੀਅਤ ਨਾਲ ਚੱਲਦੇ ਰਹੇ ਆ। ਗਲੋਬਲ ਨਿਊਜ਼ ਦੀ ਇੱਕ ਰਿਪੋਰਟ ਦੇ ਵਿੱਚ ਇਹ ਵੀ ਕਿਹਾ ਗਿਆ ਸੀਗਾ ਕਿ ਅਮਿਤ ਸ਼ਾਹ ਇਸ ਦੇ ਪਿੱਛੇ ਆ। ਸੋ ਇਹ ਜਿਵੇਂ ਜਿਵੇਂ ਸੱਚਾਈ ਸਾਹਮਣੇ ਆ ਰਹੀ ਆ ਸਾਰੇ, ਉਸੇ ਉਸ ਤਰੀਕੇ ਦੇ ਨਾਲ ਲੋਕਾਂ ਨੂੰ ਪਤਾ ਲੱਗ ਰਿਹਾ ਆ। ਤੇ G7 ਸਮਾਗਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਮਾਰਕ ਕਾਰਨੇ ਵੱਲੋਂ ਇਹ ਸਾਰੀਆਂ ਗੱਲਾਂ ਨੂੰ ਅਣਦੇਖ ਕਰਕੇ ਮੋਦੀ ਨੂੰ ਸੱਦਾ ਦਿੱਤਾ ਗਿਆ ਆ, ਉਹ ਇੱਕ ਵੱਡਾ ਹੁਣ ਸਵਾਲ ਉਹਨਾਂ ਦੇ ਉੱਤੇ ਲੱਗ ਗਿਆ ਆ ਕਿ ਕੀ ਮਾਰਕ ਕਾਰਨੇ ਨੂੰ ਇਹ ਪਤਾ ਨਹੀਂ ਸੀਗਾ ਕਿ ਇੱਥੋਂ ਤੱਕ ਕਿ ਜਗਮੀਤ ਸਿੰਘ ਦੀ ਜਾਨ ਨੂੰ ਵੀ ਖਤਰਾ ਸੀਗਾ। ਤੇ ਹੁਣ ਜਦੋਂ ਇਹ G7 ਦਾ ਸਮਾਗਮ ਹੋਊਗਾ ਤੇ ਨਾਲ ਦੀ ਨਾਲ ਵਿਰੋਧ ਵੀ ਹੋਣਗੇ। ਤੇ ਜਗਮੀਤ ਸਿੰਘ ਨੇ ਤਾਂ ਇੱਥੋਂ ਤੱਕ ਵੀ ਦੱਸਿਆ, ਉਹ ਕਹਿੰਦੇ ਵੀ ਹਾਲਾਤ ਇਹੋ ਜਿਹੇ ਬਣ ਗਏ ਸੀਗੇ ਕਿ ਮੈਂ ਬੇਸਮੈਂਟ ਦੇ ਵਿੱਚ ਰਹਿੰਦਾ ਹੁੰਦਾ ਸੀਗਾ, ਉਹ ਵੀ ਉੱਥੇ ਕਿ ਜਿੱਥੇ ਕੋਈ ਤਾਕੀ ਨਾ ਹੋਵੇ, ਕਿਉਂਕਿ ਪੁਲਿਸ ਵੱਲੋਂ ਮੈਨੂੰ ਇਹ ਕਿਹਾ ਗਿਆ ਸੀਗਾ ਕਿ ਤੇਰੇ ਵਿੰਡੋ ਰਾਹੀਂ ਤੈਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਆ। ਕਹਿੰਦੇ ਇੱਕ ਵਾਰੀ ਸਮਾਂ ਇਹ ਵੀ ਆ ਗਿਆ ਸੀਗਾ ਕਿ ਆਲੇ ਦੁਆਲੇ ਵਾਲੇ ਵੀ ਇਹ ਕਹਿਣ ਲੱਗ ਪਏ ਸੀਗੇ ਵੀ ਤੂੰ ਸਿਆਸਤ ਛੱਡ ਦੇ, ਤੂੰ ਵਕਾਲਤ ਕੀਤੀ ਹੋਈ ਆ, ਰੋਜ਼ੀ ਰੋਟੀ ਵਧੀਆ ਬਣਾ ਸਕਦਾ ਆ। ਪਰ ਉਹ ਕਹਿੰਦੇ ਵੀ ਕਰਕੇ ਮੈਂ ਮੁੱਢ ਤੋਂ ਹੀ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਆਇਆ ਸੀਗਾ, ਭਾਰਤੀ ਸਰਕਾਰ ਦੇ ਧੱਕੇਸ਼ਾਹੀ ਦੀ ਗੱਲ ਕਰਦਾ ਆ ਰਿਹਾ ਸੀਗਾ, ਇਸ ਕਰਕੇ ਮੈਂ ਪਿੱਛੇ ਹਟਣਾ ਦਾ ਸੋਚਿਆ ਨਹੀਂ ਹੈਗਾ। ਤੇ ਪਰ ਇੰਨੇ ਹੀ ਦਬਾਅ ਦੇ ਵਿੱਚ, ਇੰਨੇ ਹੀ ਸਖਤ ਪਹਿਰੇ ਦੇ ਵਿੱਚ ਉਹ ਜਿਉਂਦੇ ਰਹੇ ਆ ਜੀ। ਸੋ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪਾਰਲੀਮੈਂਟ ਵਿੱਚ ਖੜ੍ਹ ਕੇ ਇਹ ਕਿਹਾ ਸੀਗਾ ਕਿ ਭਾਰਤੀ ਸਰਕਾਰਾਂ ਦੇ ਏਜੰਟਾਂ ਦੀ ਭੂਮਿਕਾ ਇਹਦੇ ਵਿੱਚ ਹੈਗੀ ਆ, ਜੋ ਵੀ Canada ਦੇ ਵਿੱਚ ਚੱਲ ਰਿਹਾ। ਉਸ ਤੋਂ ਬਾਅਦ RCMP ਦੇ ਕਮਿਸ਼ਨਰ ਮਾਈਕ ਡੋਹੇਮ ਨੇ ਪਿਛਲੇ ਅਕਤੂਬਰ ਇੱਕ ਸੰਬੋਧਨ ਦੌਰਾਨ ਕਿਹਾ ਸੀਗਾ ਕਿ ਸਾਡੇ ਕੋਲ ਇਨਵੈਸਟੀਗੇਟਰਸ ਦੇ ਕੋਲ ਪੱਕੇ ਸਬੂਤ ਆ ਕਿ ਭਾਰਤੀ ਏਜੰਟ ਜਿਹੜੇ ਆ Canada ਵਿੱਚ ਹੋ ਰਹੀਆਂ ਘਟਨਾਵਾਂ ਦੇ ਪਿੱਛੇ ਹੈਗੇ ਆ। ਤੇ ਕੁੱਲ ਮਿਲਾ ਕੇ ਜੋ Canada ਦੀ ਇਨਫੋਰਸਮੈਂਟ ਏਜੰਸੀਜ਼ ਨੇ, ਚਾਹੇ ਉਹ RCMP ਆ, ਸੀਸਿਸ ਆ ਜਾਂ ਹੋਰ ਕਈ ਅਨਨੇਮਡ ਏਜੰਸੀਜ਼ ਆ, ਉਹ ਇਸ ਗੱਲ ਨਾਲ ਕਿਤੇ ਨਾ ਕਿਤੇ ਨਾਰਾਜ਼ ਆ ਕਿ ਮਾਰਕ ਕਾਰਨੇ ਨੇ ਕਾਹਲੀ ਕੀਤੀ ਆ ਤੇ Canada ਦੇ ਇੰਟਰਸਟ ਜਿਹੜੇ ਆ, ਖਾਸ ਕਰਕੇ ਸਿਕਿਉਰਿਟੀ ਦੇ ਇੰਟਰਸਟ ਆ, ਉਹਨਾਂ ਨੂੰ ਪਿੱਛੇ ਸੁੱਟਿਆ। ਸੋ ਇਹ ਗੱਲ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ। ਇਹੀ ਕਾਰਨ Canada ਦਾ ਮੀਡੀਆ ਜਿਹੜਾ ਆ ਉਹ ਵੀ ਇਸ ਮੁੱਦੇ ਦੇ ਉੱਤੇ ਖੁੱਲ੍ਹ ਕੇ ਸਟੈਂਡ ਲੈ ਰਿਹਾ ਆ। ਸੋ ਕੁੱਲ ਮਿਲਾ ਕੇ ਗੱਲ ਜਿਹੜੀ ਆ ਉਹ ਮੋਦੀ ਦੇ ਵਿਰੋਧ ਵੱਲ ਨੂੰ ਜਾ ਰਹੀ ਆ। ਤੇ ਇਹਦੇ ਨਾਲ ਇੱਕ ਗੱਲ ਜਿਹੜੀ ਹੋਰ ਕਲੀਅਰ ਹੁੰਦੀ ਆ, ਉਹ ਜਿਹੜੀ ਸਾਰਿਆਂ ਵਾਸਤੇ ਆ ਕਿ ਕਦੀ Canada ਦੇ ਵਿੱਚ ਕਤਲ ਹੁੰਦੇ ਆ, ਕਦੀ Canada ਦੇ ਵਿੱਚ ਫਿਰੌਤੀਆਂ ਆਉਂਦੀਆਂ, ਧਮਕੀਆਂ ਆਉਂਦੀਆਂ, ਤੇ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਸਾਂਝ ਕੀ ਆ? ਇਹਨਾਂ ਸਾਰੀਆਂ ਗੱਲਾਂ ਵਿੱਚ ਸਾਂਝ ਇਹ ਆ ਕਿ ਚਾਹੇ ਕਤਲ ਭਾਈ ਹਰਦੀਪ ਸਿੰਘ ਨਿੱਜਰ ਦਾ ਹੋਵੇ ਤੇ ਚਾਹੇ ਕਤਲ ਸਤਵਿੰਦਰ ਸ਼ਰਮਾ ਦਾ ਹੋਵੇ, ਪਰ ਜਿਹੜੀ ਮਗਰ ਤਾਕਤ ਆ ਉਹ ਭਾਰਤ ਸਰਕਾਰ ਆ। ਉਹ ਟਰਾਂਸਨੈਸ਼ਨਲ ਰਿਪਰੈਸ਼ਨ, ਉਹ ਵਿਦੇਸ਼ੀ ਦਖਲਅੰਦਾਜ਼ੀ ਦੀਆਂ ਜੜ੍ਹਾਂ ਜਿਹੜੀਆਂ ਜਾ ਕੇ ਇੱਕ ਥਾਂ ਜੁੜਦੀਆਂ। ਤੋ ਜਿੰਨਾ ਚਿਰ ਤੁਸੀਂ ਇਹ ਸੋਚਦੇ ਰਹੋਗੇ ਕਿ ਮੈਨੂੰ ਕੀ ਆ ਬਈ ਨਿੱਜਰ ਮਾਰਤਾ, ਅਸੀਂ ਕਿਹੜਾ ਖਾਲਿਸਤਾਨੀ ਆ, ਅਸੀਂ ਤਾਂ ਇੱਕ ਸਿੱਖ ਆ, ਅਸੀਂ ਤਾਂ ਇੱਕ ਹਿੰਦੂ ਆ, ਅਸੀਂ ਤਾਂ ਕਾਰੋਬਾਰ ਕਰਦੇ ਹਾਂ, ਅਸੀਂ ਤਾਂ ਪੈਸਾ ਬਣਾਉਂਦੇ ਹਾਂ, ਸੇਫ ਇੱਥੇ ਕੋਈ ਨਹੀਂ ਹੈਗਾ, ਕਿਉਂਕਿ ਐਂਡ ਆਫ ਦਾ ਡੇ ਜਾ ਕੇ ਤਾਰਾਂ ਸਾਰਿਆਂ ਦੀਆਂ ਉੱਥੇ ਜਾ ਕੇ ਜੁੜਦੀਆਂ ਆ। ਸੋ ਇਸ ਕਰਕੇ ਜੇਕਰ ਬਚਣਾ ਆ ਤਾਂ ਬੋਲਣਾ ਵੀ ਫਿਰ ਸਾਰਿਆਂ ਨੂੰ ਹੀ ਪੈਣਾ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਿੱਖ ਜਥੇਬੰਦੀਆਂ ਦੀਆਂ। ਸਿੱਖ ਜਥੇਬੰਦੀਆਂ ਵੱਲੋਂ ਲਿਬਰਲ ਸਿੱਖ ਕੌਕਸ ਦੇ ਨਾਲ, ਉਸ ਤੋਂ ਇਲਾਵਾ ਕੰਜ਼ਰਵੇਟਿਵ ਸਿੱਖ ਕੌਕਸ ਦੇ ਨਾਲ ਮੀਟਿੰਗਸ ਕੀਤੀਆਂ ਗਈਆਂ, ਆਪਣੇ ਕੰਸਰਨ ਉਹਨਾਂ ਦੇ ਅੱਗੇ ਜ਼ਾਹਰ ਕੀਤੇ ਗਏ ਆ। ਇਸ ਤੋਂ ਬਾਅਦ ਅੱਜ ਆਟਵਾ 'ਚ ਪਾਰਲੀਮੈਂਟ ਹਿੱਲ ਤੇ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ, ਜਿਹਦੇ ਵਿੱਚ WSO ਵੱਲੋਂ, ਵਰਲਡ ਸਿੱਖ ਆਰਗੇਨਾਈਜੇਸ਼ਨ ਵੱਲੋਂ ਬਲਪ੍ਰੀਤ ਸਿੰਘ ਅਤੇ ਸਿੱਖ ਫੈਡਰੇਸ਼ਨ ਵੱਲੋਂ ਮਨਿੰਦਰ ਸਿੰਘ ਹਾਜ਼ਰ ਸੀਗੇ। ਇਸ ਦੇ ਨਾਲ ਹੀ ਉੱਥੇ ਹੋਰ ਸਿੱਖ ਜਥੇਬੰਦੀਆਂ ਦੇ ਵਿੱਚ BC ਸਿੱਖ ਗੁਰਦੁਆਰਾ ਕੌਂਸਲ, ਇਸ ਦੇ ਨਾਲ ਹੀ Ontario Gurdwara committee, WSO, Quebec Sikh council, Sikh federation ਦੇ ਕਾਰਕੁਨ ਵੀ ਮੌਜੂਦ ਸੀ। ਸੋ ਇਸ ਮੌਕੇ ਬੋਲਦਿਆਂ WSO ਦੇ ਆਗੂਆਂ ਨੇ ਕਿਹਾ ਕਿ ਭਾਰਤ ਨੇ ਵਾਰ-ਵਾਰ Canada ਦੀ ਖੁਦਮੁਖਤਿਆਰੀ ਦੀ ਉਲੰਘਣਾ ਕੀਤੀ ਆ, Canada ਦੀ ਕੌਮੀ ਸੁਰੱਖਿਆ ਨੂੰ ਖਤਰਾ ਵਿੱਚ ਪਾਇਆ ਆ, Canada ਦੀ ਧਰਤੀ ਦੇ ਉੱਤੇ ਆ ਕੇ ਕੈਨੇਡੀਅਨ ਨਾਗਰਿਕਾਂ ਨੂੰ ਮਾਰਿਆ ਆ ਤੇ ਭਾਰਤ ਨੇ ਹਮੇਸ਼ਾ ਜਵਾਬਦੇਹੀ ਤੋਂ ਇਨਕਾਰ ਕੀਤਾ ਆ, ਹਮੇਸ਼ਾ Canada ਨੂੰ ਸਹਿਯੋਗ ਦੇਣ ਤੋਂ ਇਨਕਾਰ ਕੀਤਾ ਆ। ਅਜਿਹੇ ਹਾਲਾਤ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੇ ਵੱਲੋਂ ਮੋਦੀ ਨੂੰ Canada ਸੱਦਣਾ ਸਿੱਧਮ ਸਿੱਧਾ ਇੱਕ ਧੋਖਾ ਆ, ਇਹ ਇੱਕ ਅੱਖਾਂ ਫੇਰਨ ਵਾਲੀ ਗੱਲ ਆ ਤੇ ਬੜੀ ਚਿੰਤਾ ਵਾਲੀ ਹਾਲਤ ਹੈਗੀ ਆ ਜੀ। ਤੇ ਇਸ ਦੇ ਨਾਲ ਹੀ ਕਹਿੰਦੇ ਜਿਹੜਾ ਹੁਣ ਸਾਹਮਣੇ ਖੁਲਾਸਾ ਆ ਗਿਆ ਕਿ ਜਗਮੀਤ ਸਿੰਘ ਦੀ ਜਾਨ ਨੂੰ ਵੀ ਐਡਾ ਵੱਡਾ ਖਤਰਾ ਸੀਗਾ, ਸੋ ਉਹ ਤੋਂ ਪਤਾ ਲੱਗਦਾ ਕਿ ਕਿੱਡੀ ਵੱਡੀ ਚਿੰਤਾ ਵਾਲੀ ਗੱਲ ਆ। ਤੇ ਜੋ ਮਾਰਕ ਕਾਰਨੇ ਨੇ ਫੈਸਲਾ ਲਿਆ G7 ਦੇ ਵਿੱਚ ਮੋਦੀ ਨੂੰ ਸੱਦਣ ਦਾ, ਉਹ ਸਿੱਖ ਭਾਈਚਾਰੇ ਤੇ Canada ਦੇ ਲੋਕਤੰਤਰੀ ਮੁੱਲਾਂ ਦੇ ਨਾਲ, ਕਦਰਾਂ ਕੀਮਤਾਂ ਦੇ ਨਾਲ ਇੱਕ ਵੱਡਾ ਧੋਖਾ ਆ। ਸੋ ਪਾਰਲੀਮੈਂਟ ਹਿੱਲ ਦੀ ਪ੍ਰੈਸ ਗੈਲਰੀ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਆ, ਇਹਦੇ ਵਿੱਚ ਸਵਾਲ ਜਵਾਬ ਵੀ ਹੋਏ ਆ ਤੇ ਇਹਨਾਂ ਨੇ ਜ਼ੋਰ ਦਿੱਤਾ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਬੁਲਾਰਿਆਂ ਨੇ ਕਿ ਸਰਕਾਰ ਸਾਨੂੰ ਇਹ ਅਹਿਸਾਸ ਕਰਾ ਰਹੀ ਹੈ ਕਿ Canada ਦੇ ਵਿੱਚ ਸਿੱਖਾਂ ਦੀ ਜ਼ਿੰਦਗੀ ਦਾ ਕੋਈ ਮੁੱਲ ਨਹੀਂ ਹੈਗਾ, ਚਾਹੇ ਉਹ ਕੈਨੇਡੀਅਨ ਨਾਗਰਿਕ ਵੀ ਕਿਉਂ ਨਾ ਹੋਣ। ਉਹ ਕਹਿੰਦੇ ਸਾਨੂੰ ਇਹ ਗੱਲ ਕਦੀ ਵੀ ਕਬੂਲ ਨਹੀਂ ਹੋਊਗੀ ਕਿ ਭਾਰਤੀ ਸਟੇਟ ਇੱਥੇ ਆ ਕੇ ਸਾਡਾ ਸ਼ਿਕਾਰ ਖੇਡੇ, ਸਾਡੇ ਭਾਈਚਾਰੇ ਦੇ ਲੋਕਾਂ ਨੂੰ ਨਿਸ਼ਾਨਾ ਬਣਾਵੇ, ਕਤਲ ਕਰੇ, ਸਿੱਖ ਵਪਾਰੀਆਂ ਤੋਂ ਆ ਕੇ, ਹਿੰਦੂ ਵਪਾਰੀਆਂ ਤੋਂ ਆ ਕੇ ਫਿਰੌਤੀਆਂ ਲਈਆਂ ਜਾਣ, ਧਮਕੀਆਂ ਉਹਨਾਂ ਨੂੰ ਦਿੱਤੀਆਂ ਜਾਣ ਤੇ ਉਦੋਂ ਬਾਅਦ ਜਵਾਬਦੇਹੀ ਕੋਈ ਵੀ ਨਾ ਹੋਵੇ, ਸਿਰਫ ਇਹ ਕਹਿ ਦਿੱਤਾ ਜਾਵੇ ਕਿ ਪੁਲਿਸ ਜਾਂਚ ਕਰ ਰਹੀ ਆ ਤੇ ਜਿਨ੍ਹਾਂ ਗੱਲਾਂ ਵੱਲ ਇਸ਼ਾਰਾ ਹੋ ਰਿਹਾ ਆ ਭਾਰਤ ਸਰਕਾਰ ਵੱਲੋਂ, ਉਹਨਾਂ ਵੱਲ ਕੋਈ ਵੀ ਸਵਾਲ ਨਾ ਕੀਤੇ ਜਾਣ, ਉਹਨਾਂ ਤੋਂ ਕੋਈ ਜਵਾਬਦੇਹੀ ਨਾ ਮੰਗੀ ਜਾਵੇ। ਉਹ ਕਹਿੰਦੇ ਅਸੀਂ ਇੱਥੇ ਕਦੀ ਵੀ ਅਜਿਹਾ ਹੋਣ ਨਹੀਂ ਦੇਵਾਂਗੇ, ਜਵਾਬਦੇਹੀ ਅਸੀਂ ਮੰਗਦੇ ਰਹਾਂਗੇ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕੱਲ੍ਹ ਦੀ। ਕੱਲ੍ਹ ਸਰੀ ਦੇ ਵਿੱਚ ਇੱਕ ਹੋਰ ਘਟਨਾ ਵਾਪਰੀ। ਇੱਕ ਵਾਰਦਾਤ ਜਿਹੜੀ ਹੈ 159 ਸਟਰੀਟ ਅਤੇ 84 ਐਵਨਿਊ ਦੇ ਲਾਗੇ ਫਲੀਟਵੁੱਡ ਲਾਇਬ੍ਰੇਰੀ ਦੇ ਕੋਲ ਵਾਪਰੀ। ਇੱਕ ਬਿਜ਼ਨਸ ਪਲਾਜ਼ਾ, ਉਹਦੀ ਦੂਜੀ ਮੰਜ਼ਿਲ ਦੇ ਉੱਤੇ ਇੱਕ ਕਾਰੋਬਾਰੀ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ, ਜਿਨ੍ਹਾਂ ਦੀ ਪਛਾਣ ਬਾਅਦ ਦੇ ਵਿੱਚ 57 ਸਾਲਾਂ ਦੇ ਸਤਵਿੰਦਰ ਸ਼ਰਮਾ ਵਜੋਂ ਹੋਈ, ਜਿਹੜੇ ਕਿ ਡਾਇਨਾਮਿਕ ਵਰਕਫੋਰਸ ਨਾਂ ਦੀ ਇੱਕ ਕੰਪਨੀ ਚਲਾਉਂਦੇ ਸੀਗੇ। ਪਿਛਲੇ ਤਕਰੀਬਨ ਕਹਿ ਸਕਦੇ ਹਾਂ ਕਿ 30-32 ਸਾਲਾਂ ਤੋਂ, ਲਗਭਗ 1992 ਤੋਂ ਸਤਵਿੰਦਰ ਸ਼ਰਮਾ ਰਹਿੰਦੇ ਐਬਸਫੋਰਡ ਸੀ, ਪਰ ਉਹਨਾਂ ਦਾ ਕੰਮ ਪੂਰੇ ਲੋਅਰ ਮੇਨਲੈਂਡ ਵਿੱਚ ਫੈਲਿਆ ਹੋਇਆ ਸੀਗਾ। ਹੁਣ ਦਫ਼ਤਰ ਸਰੀ ਬਣਾਇਆ ਹੋਇਆ ਸੀਗਾ। ਵੱਡੇ ਪੱਧਰ ਦੇ ਉੱਤੇ ਲੇਬਰ ਸਪਲਾਈ ਦਾ ਕੰਮ ਕਰਦੇ ਸੀਗੇ। ਇਹਨਾਂ ਵੱਲੋਂ ਗ੍ਰੀਨ ਹਾਊਸਸ ਦੇ ਵਿੱਚ, ਫਿਸ਼ ਕੈਨਰੀਜ਼ ਦੇ ਵਿੱਚ, ਫਾਰਮਾਂ ਦੇ ਵੇਅਰਹਾਊਸ ਦੇ ਵਿੱਚ ਜਿਹੜੀ ਹੈ ਲੇਬਰ ਸਪਲਾਈ ਕੀਤੀ ਜਾਂਦੀ ਸੀਗੀ। ਸੋ ਪਿਛਲੇ 30 ਸਾਲ ਦੇ ਦੌਰਾਨ ਜਿੰਨੇ ਵੀ ਲੋਕਾਂ ਨਾਲ ਮਿਲੇ ਵਰਤੇ ਆ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ, ਤਾਂ ਸਾਰੇ ਇਹੀ ਦੱਸਦੇ ਆ ਕਿ ਬੜੇ ਪ੍ਰੇਮ ਪਿਆਰ ਵਾਲੇ ਨਿੱਘੇ ਇਨਸਾਨ ਸਨ ਤੇ ਉਹਨਾਂ ਨੇ ਕਦੀ ਵੀ ਕਿਸੇ ਬਾਰੇ ਕੁਛ ਮਾੜਾ ਨਹੀਂ ਕੀਤਾ ਤੇ ਨਾ ਹੀ ਉਹਨਾਂ ਬਾਰੇ ਕਦੀ ਕੋਈ ਮਾੜੀ ਗੱਲ ਸੁਣਨ ਨੂੰ ਮਿਲੀ ਆ। ਪਰ ਜਦੋਂ ਹੁਣ ਉਹਨਾਂ ਦੀ ਮੌਤ ਹੋ ਚੁੱਕੀ ਆ, ਤਾਂ ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਅਫਵਾਹਾਂ ਦਾ ਬਾਜ਼ਾਰ ਗਰਮ ਹੋਇਆ ਹੋਇਆ, ਲੋਕ ਕਈ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ। ਪਰ ਜਿਹੜੀ ਸਭ ਤੋਂ ਵੱਡੀ ਗੱਲ ਉਹ ਇਹ ਹੋਈ ਆ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਜਾਣਕਾਰੀ ਬਾਹਰ ਆਈ ਆ, ਉਹ ਸਤਵਿੰਦਰ ਸ਼ਰਮਾ ਨੂੰ ਮਾਰਨ ਦੀ ਜ਼ਿੰਮੇਵਾਰੀ ਇੱਕ ਜੀਵਨ ਫੌਜੀ ਨਾਂ ਦੇ ਸ਼ਖਸ ਨੇ ਲਈ ਆ। ਜੀਵਨ ਫੌਜੀ ਜਿਹੜਾ ਕਿ Punjab ਦੇ ਨਾਲ ਆਧਾਰਿਤ ਆ, ਕਾਫੀ ਖਬਰਾਂ ਦੇ ਵਿੱਚ ਨਾਂ ਉਹਦਾ ਚੱਲਦਾ ਰਹਿੰਦਾ। Punjab ਦੇ ਵਿੱਚ ਹੋਈਆਂ ਕੁਝ ਵਾਰਦਾਤਾਂ ਦੀ ਜ਼ਿੰਮੇਵਾਰੀ ਵੀ ਜੀਵਨ ਫੌਜੀ ਨੇ ਲਈ ਸੀਗੀ। Punjab ਪੁਲਿਸ ਦੀਆਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਵੀ ਉਹਦਾ ਨਾਂ ਸੁਣਨ ਨੂੰ ਮਿਲ ਜਾਂਦਾ। ਉਹਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਜਿਹੜਾ ਕਤਲ ਹੋਇਆ, ਇਹਦੀ ਜ਼ਿੰਮੇਵਾਰੀ ਉਹ ਕਬੂਲਦੇ ਆ ਤੇ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਇਸ ਮਾਮਲੇ ਵਿੱਚ ਫਿਰੌਤੀ ਲੈਣ ਦਾ ਕੋਈ ਚੱਕਰ ਨਹੀਂ ਆ ਤੇ ਉਹਨਾਂ ਨੇ ਬੰਦੇ ਭੇਜ ਕੇ ਇਹ ਕਤਲ ਕਰਵਾਇਆ ਜੀ। ਸੋ ਜੀਵਨ ਫੌਜੀ ਨੇ ਇਹ ਵੀ ਦਾਅਵਾ ਕੀਤਾ ਕਿ ਸਤਵਿੰਦਰ ਸ਼ਰਮਾ ਵੱਲੋਂ Punjab ਤੋਂ Canada ਆਏ ਬੱਚੇ ਬੱਚੀਆਂ ਦਾ ਸ਼ੋਸ਼ਣ ਜਿਹੜਾ ਆ ਕੀਤਾ ਜਾਂਦਾ ਸੀਗਾ। ਇਸ ਬਾਰੇ ਉਹਨਾਂ ਨੂੰ ਬਹੁਤ ਸਾਰੀਆਂ ਸ਼ਿਕਾਇਤਾਂ ਮਿਲਦੀਆਂ ਸੀਗੀਆਂ ਤੇ ਇਸ ਵਾਸਤੇ ਜੀਵਨ ਫੌਜੀ ਨੇ ਸਤਵਿੰਦਰ ਸ਼ਰਮਾ ਨੂੰ ਖੁਦ ਫੋਨ ਕਰਕੇ ਇੱਕ ਦੋ ਵਾਰ ਚੇਤਾਵਨੀ ਦਿੱਤੀ ਹੈ, ਪਰ ਮੂਹਰਿਓਂ ਸ਼ਰਮਾ ਦਾ ਇਹੀ ਕਹਿਣਾ ਸੀਗਾ ਕਿ ਤੁਹਾਡੇ ਕੋਲ ਜੋ ਹੁੰਦਾ ਕਰ ਲਵੋ। ਕਹਿੰਦੇ ਇਸ ਕਰਕੇ ਫਿਰ ਸਾਡੇ ਕੋਲ ਗੋਲੀਆਂ ਚਲਾਉਣ ਤੋਂ ਬਿਨਾਂ ਕੋਈ ਚਾਰਾ ਨਹੀਂ ਬਚਿਆ ਸੀ। ਸੋ ਇਹ ਜੀਵਨ ਫੌਜੀ ਦੀ ਜ਼ਿੰਮੇਵਾਰੀ ਕਹਿ ਰਹੀ ਆ। ਸਤਵਿੰਦਰ ਸ਼ਰਮਾ ਹੁਣ ਸਾਡੇ ਵਿਚਕਾਰ ਹੈ ਨਹੀਂ ਕਿ ਅਸੀਂ ਉਹਨਾਂ ਦਾ ਵੀ ਪੱਖ ਲੈ ਸਕੀਏ ਵੀ ਉਹ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ, ਪਰ ਇਹ ਜ਼ਿੰਮੇਵਾਰੀ ਜਿਹੜੀ ਆ ਅੱਜ ਕਾਫੀ ਘੁੰਮ ਰਹੀ ਆ ਜੀ। ਤੇ ਜੀਵਨ ਫੌਜੀ ਨੇ ਇਹ ਵੀ ਜ਼ਿੰਮੇਵਾਰੀ ਲਈ ਆ ਕਿ ਸਰੀ ਦੇ ਇੱਕ ਹੋਰ ਕਾਰੋਬਾਰੀ ਜਿਨ੍ਹਾਂ ਦੇ ਘਰ ਦੇ ਉੱਤੇ ਦੋ ਵਾਰ ਗੋਲੀ ਚੱਲੀ ਆ। ਸੋ ਇਹ ਕਾਰੋਬਾਰੀ ਜਿਹੜੇ ਇੱਕ ਵੱਡੇ ਫੈਸ਼ਨ ਨਾਲ ਸੰਬੰਧਿਤ ਇੰਡਸਟਰੀ ਦੇ ਨਾਲ ਜੁੜੇ ਹੋਏ ਆ। ਸੋ ਉਹਦੇ ਬਾਰੇ ਵੀ ਜੀਵਨ ਫੌਜੀ ਨੇ ਇਹੀ ਕਿਹਾ ਕਿ ਅਸੀਂ ਉਹਨੂੰ ਧਮਕੀਆਂ ਦਿੱਤੀਆਂ ਬਈ ਉਹ ਗਲਤ ਕੰਮਾਂ ਤੋਂ ਬਾਜ਼ ਆ ਜਾਵੇ, ਪਰ ਬਾਜ਼ ਨਾ ਆਉਣ ਦੀ ਸੂਰਤ ਵਿੱਚ ਉਹਨਾਂ ਦੇ ਘਰ ਦੇ ਉੱਤੇ ਦੋ ਵਾਰੀ ਗੋਲੀ ਚਲਾਈ ਗਈ ਆ। ਸੋ ਤੁਹਾਨੂੰ ਮੈਂ ਦੱਸ ਦਵਾਂ ਕਿ ਉਹੀ ਘਰ ਆ ਜਿਹਦੇ ਬਾਹਰ ਪੁਲਿਸ ਦਾ ਕੈਮਰਾ ਵੀ ਲੱਗਾ ਹੋਇਆ ਸੀਗਾ, ਪਰ ਫਿਰ ਵੀ ਦੋ ਵਾਰ ਗੋਲੀ ਚੱਲ ਚੁੱਕੀ ਆ। ਸੋ ਦੇਖਿਆ ਜਾਵੇ ਤਾਂ ਗੱਲ ਉਹੀ ਹੈ ਕਿ ਹਾਲਾਤ ਕਾਫੀ ਚਿੰਤਾ ਵਾਲੇ ਬਣੇ ਹੋਏ ਆ। ਮੈਂ ਫਿਰ ਕਹਿੰਦਾ ਕਿ ਸਾਡੇ ਲੋਕ ਇਹ ਗੱਲ ਚੰਗੀ ਤਰ੍ਹਾਂ ਸਮਝ ਲੈਣ ਬਈ ਇਹ ਜਿਹੜੀਆਂ ਇਹ ਸੋਚਣਾ ਹੈ ਵੀ ਇਹ ਤਾਂ ਜੀ ਹੁਣ ਖਾਲਿਸਤਾਨੀਆਂ ਨੂੰ ਮਾਰ ਰਹੇ ਆ, ਇਹ ਤਾਂ ਜੀ ਸਿੱਖ ਕਾਰੋਬਾਰੀਆਂ ਨੂੰ ਮਾਰ ਰਹੇ ਆ, ਹੁਣ ਹਿੰਦੂ ਕਾਰੋਬਾਰੀ ਵੀ ਮਾਰ ਦਿੱਤਾ ਆ। ਤੇ ਇਹਨਾਂ ਦੇ ਪਿੱਛੇ ਜਿਹੜਾ ਜਾ ਕੇ ਜੜ੍ਹ ਜਿਹੜੀ ਆ ਉਹ ਭਾਰਤੀ ਸਟੇਟ ਆ। ਉੱਥੋਂ ਜਿਹੜੀਆਂ ਏਜੰਸੀਆਂ ਵੱਲੋਂ ਜਿਸ ਤਰੀਕੇ ਦੇ ਨਾਲ ਆਪਰੇਸ਼ਨ ਚਲਾਇਆ ਜਾ ਰਿਹਾ, ਇਹ ਉਹਦੀਆਂ ਸਾਰੀਆਂ ਕਾਢਾਂ ਹੈਗੀਆਂ। ਤੇ ਜੇਕਰ ਹੱਲੇ ਵੀ ਕਿਸੇ ਨੇ ਨਹੀਂ ਸਮਝਣਾ ਤਾਂ ਉਹਦੀ ਆਪਣੀ ਇਹਦੇ ਵਿੱਚ ਬਹੁਤ ਵੱਡੀ ਵਹਿਮ ਵਾਲੀ ਗੱਲ ਹੋਣੀ ਆ ਤੇ ਉਹਦੇ ਸਿੱਟੇ ਦੇਰ ਸਵੇਰ ਸਾਰਿਆਂ ਨੂੰ ਭੁਗਤਣੇ ਪੈਣੇ ਆ, ਕਿਉਂਕਿ ਹੁਣ ਜਿਹੜਾ ਆ ਇਹ ਗੱਲ ਦੀ ਸ਼ੁਰੂਆਤ ਵੱਡੇ ਪੱਧਰ 'ਤੇ ਹੋ ਚੁੱਕੀ ਆ। ਪਿਛਲੇ 10 ਦਿਨਾਂ ਵਿੱਚ ਦੇਖ ਰਹੇ ਆ ਕਿ ਟੋਰਾਂਟੋ, ਕੈਲਗਰੀ, ਐਡਮਿੰਟਨ ਤੇ ਵੈਨਕੂਵਰ, ਸਰੀ, ਐਬਸਫੋਰਡ ਦੇ ਵਿੱਚ ਲਗਾਤਾਰ ਜਿਹੜਾ ਕਾਲਾਂ ਦੇ ਵਿੱਚ ਵਾਧਾ ਹੋਇਆ, ਧਮਕੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਆ, ਪਰ ਕੁੱਲ ਮਿਲਾ ਕੇ ਜਿਹੜਾ ਆ ਉਹ ਲੋਕ ਵੱਡੀ ਤਸਵੀਰ ਨਹੀਂ ਦੇਖ ਰਹੇ। ਸੋ ਸਰੀ ਦੇ ਵਿੱਚ ਤੇ ਬਰੈਂਪਟਨ ਦੇ ਵਿੱਚ ਇਕੱਤਰਤਾਵਾਂ ਕੀਤੀਆਂ ਜਾ ਰਹੀਆਂ ਆ ਤੇ ਸਰੀ ਦੇ ਵਿੱਚ ਵੀ ਇੱਕ ਸਮਾਗਮ ਰੱਖਿਆ ਗਿਆ ਐਤਵਾਰ ਨੂੰ, ਜਿੱਥੇ ਇਕੱਠੇ ਹੋਣਾ, ਉਹ ਸਤੀਸ਼ ਕੁਮਾਰ ਹੁਣਾਂ ਵੱਲੋਂ ਸੱਦਾ ਦਿੱਤਾ ਗਿਆ ਆ। ਸੋ ਕੁੱਲ ਮਿਲਾ ਕੇ ਇਹ ਗੱਲ ਸਮਝਣ ਦੀ ਲੋੜ ਆ, ਵੱਡੀ ਤਸਵੀਰ ਦੇਖਣ ਦੀ ਲੋੜ ਆ ਵੀ ਸਾਰੀ ਗੱਲ ਪਿੱਛੋਂ ਆ ਕਿੱਥੋਂ ਰਹੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਰਤ ਦੀ, ਤਾਂ ਭਾਰਤ ਤੋਂ ਇੱਕ ਬਹੁਤ ਹੀ ਅੱਜ ਮੰਦਭਾਗੀ ਖਬਰ ਇਹ ਆਈ ਹੈ ਕਿ ਅਹਿਮਦਾਬਾਦ ਹਵਾਈ ਅੱਡੇ ਨੇੜੇ ਇੱਕ ਰਿਹਾਇਸ਼ੀ ਇਲਾਕੇ ਤੇ ਜਹਾਜ਼ ਡਿੱਗ ਪਿਆ। ਸੋ ਟੇਕ ਆਫ ਕਰਦਿਆਂ ਇਹ ਜਹਾਜ਼ ਤਕਰੀਬਨ ਉੱਥੋਂ ਦੇ 1:30 ਵਜੇ ਦੇ ਕਰੀਬ ਉਡਾਨ ਭਰਨ ਮੌਕੇ ਯਾਨੀ ਕਿ ਡਿੱਗਿਆ ਆ। ਏਅਰ ਇੰਡੀਆ ਦਾ ਇਹ ਜਹਾਜ਼ ਸੀਗਾ ਤੇ ਇਹ ਜਦੋਂ ਡਿੱਗਿਆ ਤਾਂ ਹੇਠਾਂ ਮੈਡੀਕਲ ਕਾਲਜ ਦੇ ਰਿਹਾਇਸ਼ੀ ਕੁਆਟਰ ਸੀਗੇ। ਸੋ ਇਹਦੇ ਨਾਲ ਕੀ ਹੋਇਆ ਕਿ ਇੱਕ ਤਾਂ ਜਿਹੜੇ ਵਿੱਚ ਸਵਾਰ ਸੀਗੇ ਉਹਨਾਂ ਵਿੱਚੋਂ ਸਿਰਫ ਇੱਕ ਜਣਾ ਬਚਿਆ। ਕੁੱਲ 242 ਯਾਤਰੀ ਸਵਾਰ ਸੀਗੇ, ਵਿੱਚੇ ਅਮਲੇ ਸਮੇਤ, ਪਾਇਲਟ ਸਮੇਤ ਉਹਨਾਂ ਦੇ ਮਾਰੇ ਜਾਣ ਦੇ ਆਸਾਰ ਆ। ਸਿਰਫ ਇੱਕ ਜਣਾ ਜਿਹੜਾ ਕਿ ਪਹਿਲਾਂ ਹੀ ਐਮਰਜੈਂਸੀ ਡੋਰ ਖੋਲ੍ਹ ਕੇ ਉਹਨੇ ਛਾਲ ਮਾਰਤੀ, ਇੱਕ ਬਰਤਾਨਵੀ ਨਾਗਰਿਕ ਆ ਪਰ ਭਾਰਤੀ ਮੂਲ ਦਾ ਆ, ਉਹ ਬਚਿਆ ਆ। ਸੋ ਨਾਲ ਜਿਹੜੇ ਲੋਕ ਥੱਲੇ ਰਹਿ ਰਹੇ ਸੀਗੇ ਕੁਆਟਰਾਂ ਦੇ ਵਿੱਚ, ਘਰਾਂ ਦੇ ਵਿੱਚ, ਉਹਨਾਂ ਦੇ ਵੀ ਮਾਰੇ ਜਾਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ। ਸੋ ਗੁਜਰਾਤ ਦਾ ਜਿਹੜਾ ਸਿਹਤ ਵਿਭਾਗ ਆ ਉਹ ਇਸੇ ਕਰਕੇ ਹਾਲੇ ਮੌਤਾਂ ਦੀ ਸਹੀ ਗਿਣਤੀ ਨਹੀਂ ਦੱਸ ਰਿਹਾ। ਉਹ ਕਹਿੰਦੇ ਸਾਨੂੰ ਪਤਾ ਨਹੀਂ ਵੀ ਕਿੰਨੇ ਲੋਕ ਜਿਹੜੇ ਆ ਮਾਰੇ ਗਏ ਆ। ਜਹਾਜ਼ ਦੇ ਵਿੱਚ 242 ਸਵਾਰ ਸੀ, ਉਹਨਾਂ ਵਿੱਚੋਂ ਇੱਕ ਬਚਿਆ। ਜਿਹੜੇ ਥੱਲੇ ਸੀਗੇ ਉਹਨਾਂ ਦੇ ਵਿੱਚੋਂ ਕਿੰਨੇ ਮਰੇ, ਕਿੰਨੇ ਜ਼ਖਮੀ ਹੋਏ, ਉਹਨਾਂ ਬਾਰੇ ਸਿਰਫ ਇੰਨਾ ਪਤਾ ਕਿ ਹਾਲੇ 50 ਦੇ ਕਰੀਬ ਜ਼ਖਮੀ ਹਸਪਤਾਲ ਦੇ ਵਿੱਚ ਆ, ਪਰ ਬਾਕੀਆਂ ਦੀ ਗਿਣਤੀ ਜਿਹੜੀ ਆ ਉਹ ਹਾਲੇ ਹੋਣੀ ਬਾਕੀ ਆ। ਸੋ ਇਹਨਾਂ ਮੁਸਾਫਰਾਂ ਦੇ ਵਿੱਚ ਕੁੱਲ ਵਿੱਚੋਂ 169 ਭਾਰਤੀ ਸੀਗੇ, 53 ਬਰਤਾਨਵੀ ਨਾਗਰਿਕ ਸੀਗੇ, ਇੱਕ ਕੈਨੇਡੀਅਨ ਸੀ ਤੇ 7 ਪੁਰਤਗਾਲੀ ਨਾਗਰਿਕ ਸਵਾਰ ਸਨ। ਇਹਨਾਂ ਵਿੱਚੋਂ 217 ਬਾਲਗ ਸੀਗੇ ਜੀ ਤੇ 11 ਬੱਚੇ ਸੀਗੇ। ਜਿਹੜੀ ਕੈਨੇਡੀਅਨ ਨਾਗਰਿਕ ਸੀ ਉਹ ਇੱਕ ਡੈਂਟਿਸਟ ਸੀਗੀ ਮਿਸੀਸਾਗਾ ਅੰਟਾਰੀਓ ਤੋਂ, ਤੇ ਉਹਦੇ ਪਤੀ ਨੇ ਦੱਸਿਆ ਕਿ ਨਿਰਾਲੀ ਪਟੇਲ ਜਿਹੜੀ ਆ ਉਹਦਾ ਨਾਂ ਸੀਗਾ, ਤੇ ਸਿਰਫ 1 ਸਾਲ ਦਾ ਆਪਣਾ ਬੇਟਾ ਤੇ ਪਤੀ ਨੂੰ ਛੱਡ ਕੇ ਇਹ ਡੈਂਟਿਸਟ ਜਿਹਦਾ ਸਾਰਾ ਫਿਊਚਰ ਮੂਹਰੇ ਪਿਆ ਸੀਗਾ, ਇਸ ਹਾਦਸੇ ਦੇ ਵਿੱਚ ਜਾਨ ਗਵਾ ਗਈ ਆ। ਸੋ ਇਹ ਜਿਹੜੀ ਫਲਾਈਟ ਹੈ ਅਹਿਮਦਾਬਾਦ ਤੋਂ ਲੰਡਨ ਆ ਰਹੀ ਸੀਗੀ, ਇਸ ਕਰਕੇ ਬਹੁਤ ਸਾਰੇ ਬਰਤਾਨਵੀ ਨਾਗਰਿਕ ਵੀ ਇਹਦੇ ਵਿੱਚ ਸਵਾਰ ਸੀਗੇ। ਹਾਦਸਾਗ੍ਰਸਤ ਜਹਾਜ਼ ਜਿਹੜਾ ਜੀ ਉਹ ਅਮਰੀਕਾ ਦੀ ਬਣੀ ਕੰਪਨੀ ਬੋਇੰਗ 787-8 ਡ੍ਰੀਮ ਲਾਈਨਰ ਸੀਗਾ ਤੇ ਜਹਾਜ਼ ਦੇ ਕੈਪਟਨ ਸਮੀਰ ਸੱਭਰਵਾਲ ਕੋਲ ਦੱਸਿਆ ਗਿਆ ਕਿ 8000 ਘੰਟੇ ਜਹਾਜ਼ ਚਲਾਉਣ ਦਾ ਤਜਰਬਾ ਸੀ। ਜਿਹੜਾ ਕੋ ਪਾਇਲਟ ਸੀਗਾ ਉਹਦੇ ਕੋਲ, ਕਲਾਈਵ ਕੁੰਦਰ ਦੇ ਕੋਲ 1100 ਘੰਟੇ ਜਹਾਜ਼ ਉਡਾਉਣ ਦਾ ਤਜਰਬਾ ਸੀਗਾ, ਪਰ ਜਹਾਜ਼ ਦੇ ਵਿੱਚ ਕੋਈ ਤਕਨੀਕੀ ਨੁਕਸ ਜਿਹੜਾ ਪਿਆ ਆ। ਜਦੋਂ ਵੀਡੀਓ ਵੀ ਦੇਖਦੇ ਆ ਤਾਂ ਜਹਾਜ਼ ਜਿਹੜਾ ਉੱਡਣ ਤੋਂ ਬਾਅਦ, ਟੇਕ ਆਫ ਹੋਣ ਤੋਂ ਬਾਅਦ ਥੱਲੇ ਥੱਲੇ ਜਾਈ ਗਿਆ, ਉੱਪਰ ਨੂੰ ਨਹੀਂ ਉੜਿਆ। ਸੋ ਗੁਜਰਾਤ ਭਾਜਪਾ ਦੇ ਮੁਤਾਬਕ ਇਸ ਜਹਾਜ਼ ਦੇ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਅਤੇ Punjab ਮਾਮਲਿਆਂ ਦੇ ਇੰਚਾਰਜ ਵਿਜੇ ਰੂਪਾਨੀ ਵੀ ਸਵਾਰ ਸੀਗੇ, ਉਹ ਵੀ ਬਚ ਨਹੀਂ ਸਕੇ। ਸੋ ਹੁਣ ਹਜੇ ਕੁੱਲ ਮੌਤਾਂ ਦੀ ਗਿਣਤੀ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਉੱਤੇ ਬਹੁਤ ਤਰ੍ਹਾਂ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਆ, ਜਿਹੜੀਆਂ ਦੇਖੀਆਂ ਨਹੀਂ ਜਾ ਰਹੀਆਂ। ਸੋ ਆਪਾਂ ਦੇਖ ਸਕਦੇ ਹਾਂ ਕਿ ਕਿਵੇਂ ਜਦੋਂ ਕੋਈ ਹਰਿਆ ਭਰਿਆ ਪਰਿਵਾਰ ਉੱਜੜਦਾ, ਕਈ ਤਾਂ ਸਾਰੇ ਦੇ ਸਾਰੇ ਪਰਿਵਾਰ ਜਾਂਦੇ ਲੱਗੇ ਆ ਬੱਚਿਆਂ ਸਮੇਤ। ਬੜਾ ਦੁਖਦਾਈ ਆ। ਜਹਾਜ਼ਾਂ ਦੇ ਵਿੱਚ ਜਦੋਂ ਆਪਾਂ ਕਿਸੇ ਨੂੰ ਚੜ੍ਹਾਉਣ ਉਤਾਰਨ ਜਾਂਦੇ ਹਾਂ, ਦੇਖਦੇ ਹਾਂ ਕਿੰਨਾ ਪਰਿਵਾਰ ਖੁਸ਼ ਹੁੰਦਾ ਆ, ਪਰ ਇਸ ਮੰਦਭਾਗੇ ਜਹਾਜ਼ ਦੇ ਨਾਲ ਜੋ ਵਾਪਰਿਆ, ਉਹਦੇ ਨਾਲ ਕਈ ਘਰ ਜਿਹੜੇ ਨੇ ਜੀ ਉਹ ਉੱਜੜ ਗਏ ਆ। ਤੇ ਇਹ ਵੀ ਜਾਣਕਾਰੀ ਮਿਲੀ ਆ ਕਿ ਇਹ ਜਹਾਜ਼ ਜਿਹੜਾ ਸੇਮ ਆ, ਇਹ ਮਈ ਦੇ ਅਖੀਰਲੇ ਹਫ਼ਤੇ ਲੰਡਨ ਤੋਂ ਅੰਮ੍ਰਿਤਸਰ ਅਤੇ ਅੰਮ੍ਰਿਤਸਰ ਤੋਂ ਲੰਡਨ ਫਲਾਈਟ ਵੀ ਜਿਹੜੀ ਆ ਵਿੱਚ ਜਾਂਦਾ ਰਿਹਾ ਆ। ਤੇ ਇਹ ਵੀ ਗੱਲ ਆਪਣੇ ਕੋਲ ਕੋਈ ਲੁਕੀ ਛਿਪੀ ਨਹੀਂ ਕਿ ਏਅਰ ਇੰਡੀਆ ਦੇ ਕੋਲ ਇਸ ਵੇਲੇ ਪੈਸੇ ਦੀ ਤੰਗੀ ਆ। ਬੇਸ਼ੱਕ ਪ੍ਰਾਈਵੇਟ ਹੱਥਾਂ ਵਿੱਚ ਜਾ ਚੁੱਕੀ ਆ ਟਾਟਾ ਦੇ ਕੋਲ, ਪਰ ਕੋਈ ਸੁਧਾਰ ਨਹੀਂ। ਕਦੀ ਟਾਇਲਟ ਸਟੱਕਸ ਹੋ ਜਾਂਦੀਆਂ, ਕਦੀ ਜਹਾਜ਼ ਅੱਧ ਵਸ ਤੋਂ ਵਾਪਸ ਮੋੜਨਾ ਪੈਂਦਾ। ਤੇ ਹੁਣ ਇਹ ਗੱਲ ਜਿਹੜੀ ਆ, ਸੋ ਜਿਹੜਾ ਫਲਾਈਟ ਰਡਾਰ ਦਾ ਡਾਟਾ ਦੱਸ ਰਿਹਾ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਇਹ ਜਹਾਜ਼ ਭਾਰਤੀ ਹਵਾਈ ਅੱਡਿਆਂ ਤੋਂ ਪੈਰਿਸ, ਲੰਡਨ, ਫਰੈਂਕਫਰਟ, ਮੈਲਬਰਨ ਲਈ 14 ਉਡਾਣਾਂ ਜਿਹੜੀਆਂ ਬਿਨਾਂ ਰੁਕੇ ਲਈ ਗਿਆ ਆ। ਸੋ ਮਤਲਬ ਕਿ ਮੇਨਟੇਨੈਂਸ ਜਿਹੜੀ ਆ, ਰਿਪੇਅਰ ਆ, ਉਹਦਾ ਖਿਆਲ ਨਹੀਂ ਰੱਖਿਆ ਗਿਆ। ਹੁਣ ਬੋਇੰਗ ਵਾਲੇ ਆਪਣੇ ਤੌਰ ਦੇ ਉੱਤੇ ਜਾਂਚ ਕਰਨਗੇ, ਭਾਰਤ ਸਰਕਾਰ ਆਪਣੇ ਤੌਰ ਤੇ ਜਾਂਚ ਕਰੂਗੀ, ਅਮਰੀਕਾ ਨੇ ਅੱਡ ਤੌਰ ਦੇ ਉੱਤੇ ਆਫਰ ਕੀਤੀ ਹੈ ਵੀ ਜੇ ਤੁਹਾਨੂੰ ਜਾਂਚ ਵਿੱਚ ਹੈਲਪ ਦੀ ਲੋੜ ਹੈ, ਅਸੀਂ ਕਰ ਸਕਦੇ ਹਾਂ। ਸੋ ਨੁਕਸ ਜਿਹੜਾ ਲੱਭਣ ਦੀ ਕੋਸ਼ਿਸ਼ ਕੀਤੀ ਜਾਊਗੀ। ਜਿਹੜੇ ਹੋਮ ਮਿਨਿਸਟਰ ਨੇ ਭਾਰਤ ਦੇ ਅਮਿਤ ਸ਼ਾਹ, ਉਹਨਾਂ ਨੇ ਜਸਟ ਇਹਨੂੰ ਇੱਕ ਹਾਦਸਾ ਕਹਿ ਕੇ ਪੱਲਾ ਝਾੜ ਦਿੱਤਾ ਆ। ਤੇ ਨਾਲ ਦੀ ਨਾਲ ਜਿਹੜੀ ਗੱਲ ਹੁਣ ਇਹ ਵੀ ਆ ਰਹੀ ਆ ਕਿ ਹਜੇ ਜਹਾਜ਼ ਡਿੱਗਣ ਦੀਆਂ ਖਬਰਾਂ ਹੀ ਆ ਰਹੀਆਂ ਸੀਗੀਆਂ, ਜਿਵੇਂ ਕਿ ਹਿੰਦੂਤਵੀ ਮੀਡੀਆ, ਗੋਦੀ ਮੀਡੀਆ ਕਰਦਾ ਹੀ ਆ ਵੀ ਕਿਸੇ ਨਾ ਕਿਸੇ ਤਰੀਕੇ ਸਿੱਖਾਂ ਸਿਰ ਮੜ੍ਹ ਦਿਓ। ਸੋ CNN news 18 ਦੀ ਜਿਹੜੀ ਪੱਤਰਕਾਰ ਆ ਸ਼ੁਭਾਂਗੀ ਸ਼ਰਮਾ, ਉਹਦੇ ਵੱਲੋਂ ਜਦੇ ਹੀ ਇਹਦਾ ਨਾਂ ਸਿੱਖਾਂ ਦੇ ਨਾਲ ਜੋੜਤਾ, ਖਾਲਿਸਤਾਨੀਆਂ ਦੇ ਨਾਲ ਜੋੜ ਦਿੱਤਾ ਗਿਆ। ਉਹ ਕਹਿੰਦੇ ਵੀ G7 ਸਮਾਗਮ ਹੋ ਰਿਹਾ ਆ, ਉਹਦੇ ਵਾਸਤੇ ਰਫੜ ਪਾਉਣ ਲਈ ਸਿੱਖਾਂ ਵੱਲੋਂ, ਖਾਲਿਸਤਾਨੀਆਂ ਵੱਲੋਂ ਜਹਾਜ਼ ਸਿੱਟਿਆ ਗਿਆ ਆ। ਬਾਅਦ ਵਿੱਚ ਲੋਕਾਂ ਨੇ ਕਾਫੀ ਰੇਲ ਬਣਾਈ, ਗਾਲਾਂ ਕੱਢੀਆਂ ਵੀ ਸ਼ਰਮ ਕਰਿਆ ਕਰੋ ਮਾੜੀ ਮੋਟੀ, ਅੰਨ੍ਹਿਆਂ ਨੂੰ ਵੀ ਦਿਸ ਰਿਹਾ ਇਹ ਕਿ ਜਹਾਜ਼ ਜਿਹੜਾ ਹਾਦਸਾਗ੍ਰਸਤ ਹੋ ਕੇ ਡਿੱਗਿਆ। ਬਾਅਦ 'ਚ ਆਪਣਾ ਟਵੀਟ ਜਿਹੜਾ ਉਹ ਡਿਲੀਟ ਕਰ ਗਈ, ਪਰ ਲਾਹਨਤਾਂ ਹਾਲੇ ਤੱਕ ਪੈ ਰਹੀਆਂ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਅਖੀਰ ਵਿੱਚ ਇਜ਼ਰਾਈਲ ਅਤੇ ਈਰਾਨ ਦੀ। ਕਾਫੀ ਦੇਰ ਤਣਾਅ ਤੋਂ ਬਾਅਦ ਇੱਕ ਵਾਰ ਦੋਵੇਂ ਮੁਲਕ ਆਹਮੋ ਸਾਹਮਣੇ ਹੁੰਦੇ ਪ੍ਰਤੀਤ ਹੋ ਰਹੇ ਆ। ਈਰਾਨ ਜਿਹੜਾ ਆ ਉਹ ਨਿਊਕਲੀਅਰ ਬੰਬ ਬਣਾਉਣ ਦੇ ਲਾਗੇ ਪਹੁੰਚ ਗਿਆ ਆ।
ਜਾਂ ਉਹਨਾਂ ਨੇ ਬਣਾ ਲਿਆ, ਇਹਦੇ ਬਾਰੇ ਹਜੇ ਕੋਈ ਵੀ ਪਤਾ ਨਹੀਂ ਆ। ਪਰ ਦੂਜੇ ਪਾਸੇ ਇਜ਼ਰਾਈਲ ਤੇ ਅਮਰੀਕਾ ਇਸ ਗੱਲ ਵਾਸਤੇ ਬਜ਼ਿੱਦ ਨੇ ਕਿ ਇਰਾਨ ਦੇ ਕੋਲ ਨਿਊਕਲੀਅਰ ਬੰਬ ਨਹੀਂ ਹੋਣਾ ਚਾਹੀਦਾ। ਜੇਕਰ ਇਹ ਬੰਬ ਬਣਾ ਲਿਆ ਤਾਂ ਇਹ ਦੁਨੀਆ ਦੇ ਵਿੱਚ ਖਤਰਾ ਸਿੱਧ ਹੋ ਸਕਦੇ ਆ। ਮਤਲਬ ਕਿ ਅਮਰੀਕਾ ਤੇ ਇਜ਼ਰਾਈਲ ਦੀ ਸੁਪਰਮੈਸੀ ਨੂੰ ਚੈਲੰਜ ਹੋ ਸਕਦਾ ਆ, ਡਰ ਜਿਹੜਾ ਵੱਧ ਜਾਣਾ, ਕੋਈ ਹਥਿਆਰ ਵੱਡਾ ਕੋਲ ਆ ਜਾਣਾ ਆ। ਸੋ ਅੱਜ ਰਾਸ਼ਟਰਪਤੀ ਡੋਨਲਡ ਟਰੰਪ ਜਿਹੜੇ ਅਮਰੀਕਾ ਦੇ ਨੇ, ਉਹਨਾਂ ਨੂੰ ਜਦੋਂ ਪੱਤਰਕਾਰਾਂ ਨੇ ਪੁੱਛਿਆ, ਉਹ ਕਹਿੰਦੇ ਵੀ ਝਗੜਾ ਵੱਧ ਰਿਹਾ ਮਿਡਲ ਈਸਟ ਦੇ ਵਿੱਚ ਤੇ ਮੈਨੂੰ ਲੱਗਦਾ ਆ ਵੀ ਇਰਾਨ ਅਤੇ ਇਜ਼ਰਾਈਲ ਦੀ ਜੰਗ ਹੋ ਸਕਦੀ ਆ। ਇਜ਼ਰਾਈਲ ਤਿਆਰੀਆਂ ਕਰ ਰਿਹਾ ਹਮਲਾ ਕਰਨ ਦੀਆਂ, ਪਰ ਕਦੋਂ ਕਰੂਗਾ ਇਹਦੇ ਬਾਰੇ ਮੈਨੂੰ ਹਜੇ ਕੁਛ ਨਹੀਂ ਪਤਾ। ਹੋ ਵੀ ਸਕਦਾ ਆ, ਨਹੀਂ ਵੀ ਹੋ ਸਕਦਾ ਆ। ਤੇ ਉਹ ਕਹਿੰਦੇ ਮੈਨੂੰ ਇਸ ਬਾਰੇ ਕੁਝ ਪੱਕਾ ਨਹੀਂ ਪਤਾ ਆ, ਪਰ ਇੰਨਾ ਪਤਾ ਹੈ ਵੀ ਕੁਛ ਨਾ ਕੁਛ ਹੋਊਗਾ। ਸੋ ਅੱਡ ਅੱਡ ਤਰ੍ਹਾਂ ਦੇ ਸੰਕੇਤ ਜਿਹੜੇ ਗਰਾਊਂਡ ਤੋਂ ਮਿਲ ਰਹੇ ਆ, ਉਹਦੇ ਮੁਤਾਬਕ ਇਜ਼ਰਾਈਲ ਅਤੇ ਇਰਾਨ ਦੋਵੇਂ ਤਿਆਰੀਆਂ ਕਰ ਚੁੱਕੇ ਆ। ਸੋ ਜੇਕਰ ਇਹ ਜੰਗ ਛਿੜਦੀ ਆ ਤਾਂ ਇਰਾਨ ਵੀ ਕੋਈ ਛੋਟਾ ਮੁਲਕ ਨਹੀਂ, ਇਜ਼ਰਾਈਲ ਦੇ ਕੋਲ ਵੀ ਟੈਕਨੋਲੋਜੀ ਦਾ ਕੋਈ ਘਾਟਾ ਨਹੀਂ, ਅਮਰੀਕਾ ਦੇ ਵੀ ਉੱਥੇ ਉਹ ਬਹੁਤ ਸਾਰੇ ਏਅਰ ਬੇਸ ਆ, ਇਹ ਵੀ ਵਿੱਚ ਇਨਵੋਲਵ ਹੋਣਗੇ। ਕੁੱਲ ਮਿਲਾ ਕੇ ਇੱਕ ਹੋਰ ਵੱਡਾ ਕਨਫਲਿਕਟ ਦੁਨੀਆ ਦੇ ਵਿੱਚ ਆਊਗਾ। ਹਾਲੇ ਪਹਿਲੇ ਰੌਲੇ ਮੁੱਕ ਨਹੀਂ ਰਹੇ ਹੈਗੇ ਤੇ ਜੇਕਰ ਇਹ ਵੀ ਗੱਲਬਾਤ ਸ਼ੁਰੂ ਹੋ ਗਈ ਤਾਂ ਦੁਨੀਆ ਨੂੰ ਹੋਰ ਤੰਗੀ ਦਾ ਸਾਹਮਣਾ ਕਰਨਾ ਪੈ ਸਕਦਾ ਆ। ਸੋ ਸੁੱਖ ਤਾਂ ਇਹੀ ਮੰਗਣੀ ਚਾਹੀਦੀ ਆ ਜਿਹੜੀਆਂ ਪਹਿਲਾਂ ਜੰਗਾਂ ਲੱਗੀਆਂ ਉਹ ਹਟ ਜਾਣ, ਪਰ ਹਾਲਾਤ ਇਹ ਬਣ ਰਹੇ ਆ ਕਿ ਗਾਹਾਂ ਨਵੀਆਂ ਜੰਗਾਂ ਜਿਹੜੀਆਂ ਜੀ ਉਹ ਸ਼ੁਰੂ ਹੋਣ ਜਾ ਰਹੀਆਂ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।